ਇਸ ਵਕਤ ਤੁਸੀਂ ਉਸ ਬੁੱਚੜ ਦਾ ਘਰ ਦੇਖ ਰਹੇ ਹੋ, ਜਿਹਨੇ ਪਿਛਲੇ ਕੁਝ ਮਹੀਨਿਆਂ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਸੀ ਕਿ ਪੰਜ ਪਾਵਨ ਸਰੂਪ ਗੁਰੂ ਸਾਹਿਬ ਜੀ ਦੇ ਅਗਨ ਭੇਟ ਕਰ ਦਿੱਤੇ ਸੀ। ਅੱਜ ਸਾਧ ਸੰਗਤ ਜੀ, ਉਸ ਬੁੱਚੜ ਦਾ ਘਰ ਦੇਖੋ, ਕਿਸ ਤਰੀਕੇ ਦੇ ਨਾਲ ਜੁੱਤੀਆਂ ਟੰਗੀਆਂ ਹੋਈਆਂ ਨੇ, ਪੂਰਾ ਢਹਿ ਢੇਰੀ ਕਰ ਦਿੱਤਾ ਹੈ। ਜਿਹਨੇ ਮਨ ਵਿੱਚ ਇਹ ਪਲਾਨ ਬਣਾ ਕੇ ਸੋਚਿਆ ਹੋਣਾ ਕਿ ਸ਼ਾਇਦ ਗੁਰੂ ਗ੍ਰੰਥ ਸਾਹਿਬ ਮੈਂ ਅਗਨ ਭੇਟ ਕਰ ਦਾਂਗਾ, ਸ਼ਾਨ ਵਿੱਚ ਕੋਈ ਫਰਕ ਆਏਗਾ, ਪਰ ਇਸ ਬੁੱਚੜ ਨੂੰ ਭੁਲੇਖਾ ਰਹਿ ਗਿਆ। ਸਾਧ ਸੰਗਤ ਜੀ, ਅੱਜ ਸੰਗਤਾਂ ਦਾ ਠਾਠਾਂ ਮਾਰਦਾ ਦੇਖੋ, ਇਸ ਬੁੱਚੜ ਨੂੰ ਜੁੱਤੀਆਂ ਮਾਰਦਾ ਹੋਇਆ ਜਾ ਰਿਹਾ ਹੈ। ਆਹ ਗੁਰੂ ਗ੍ਰੰਥ ਸਾਹਿਬ ਸ਼ਾਨ ਦੇ ਨਾਲ ਦੇਖੋ ਗੁਰੂ ਗ੍ਰੰਥ ਸਾਹਿਬ। ਸਾਧ ਸੰਗਤ ਜੀ, ਦਰਬਾਰ ਸਾਹਿਬ ਤੋਂ ਪਾਲਕੀ ਆਈ ਹੈ ਮਹਾਰਾਜ ਦੀ, ਜਿਹਦੇ ਵਿੱਚ ਸਤਿਗੁਰੂ ਜੀ ਆਪ ਸੁਸ਼ੋਭਿਤ ਹਨ। ਆਪ ਜੀ ਦਰਸ਼ਨ ਕਰ ਰਹੇ ਹੋ। ਕੋਈ ਕਹੇ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਵਿੱਚ ਫਰਕ ਪਾ ਦਾਂ, ਇਹ ਹੋ ਨਹੀਂ ਸਕਦਾ, ਕਿਉਂਕਿ ਸਿੱਖ ਕੌਮ ਅਜੇ ਜਿੰਦੀ ਹੈ। ਸਾਧ ਸੰਗਤ ਜੀ।